SSP ਸਾਹਿਬ, ਸਭ ਤੋਂ ਪਹਿਲਾਂ ਇੱਕ ਛੋਟਾ ਸਵਾਲ ਹੈ, ਪ੍ਰਾਇਮਰੀ ਇਨਵੈਸਟੀਗੇਸ਼ਨ ਕੀ ਕੋਈ ਚੀਜ਼ਾਂ ਨਿਕਲ ਕੇ ਆਉਣੀਆਂ, ਕਿਉਂਕਿ ਲੱਕੀ ਪਟਿਆਲ ਦਾ ਨਾਂ ਸਾਹਮਣੇ ਆ ਰਿਹਾ ਹੈ, ਬਾਹਰਲੇ ਲਿੰਕਸ ਦਾ ਨਾਂ ਸਾਹਮਣੇ ਆ ਰਿਹਾ ਹੈ ਕਿ ਬਾਹਰੋਂ ਆਪਰੇਟ ਹੁੰਦੇ ਸੀਗੇ, ਇਹ ਸਿਰਫ ਪਿਆਦੇ ਸੀਗੇ?
ਇਹ 'ਚ ਜੀ ਮੁੱਖ ਜਿਹੜਾ ਬਾਹਰ ਬੰਦਾ ਬੈਠਾ ਹੈ, ਇੱਕ ਪ੍ਰਿੰਸ ਰਾਣਾ ਚੌਹਾਨ ਦਾ ਨਾਮ ਦਾ ਬੰਦਾ ਬੈਠਾ ਹੈ, ਜਿਹੜਾ ਐਕਸਟੋਰਸ਼ਨ ਕਾਲਸ ਕਰਦਾ ਹੈ। ਉਹ ਅੱਗੇ ਕਿਸੇ ਟਾਈਮ ਤੇ ਲੱਖੇ ਪਟਿਆਲ ਨਾਲ ਜੁੜਿਆ ਰਿਹਾ ਹੈ, ਤਾਂ ਅੱਗੇ ਅੱਗੇ ਐਫੀਲੀਏਸ਼ਨ ਹੈਗੀ ਹੈ ਇਸ ਚੀਜ਼ ਦੀ। ਤਾਂ ਉਹ ਬੰਦਾ ਜਿਹੜਾ ਬਾਹਰ ਬੈਠਾ ਥ੍ਰੈਟ ਕਾਲ ਕਰਦਾ ਹੈ ਤੇ ਇੱਥੋਂ ਜਿਹੜੇ ਆ ਇਹ ਇਸ ਟਾਈਪ ਦੇ ਕੁਝ ਲੋਕ ਹੈਗੇ ਆ ਜਿਹੜੇ ਥ੍ਰੈਟ ਕਾਲ ਦੇ ਉਹਨੂੰ ਫਾਇਰਿੰਗ ਕਰਦੇ ਹਨ ਬਾਹਰ ਜਾ ਕੇ, ਜਾਂ ਫਿਰ ਉੱਥੇ ਉਹਨੂੰ ਬਾਹਰ ਜਾ ਕੇ ਉੱਥੇ ਥ੍ਰੈਟ ਲੈਟਰ ਸਿੱਟਦੇ ਹਨ, ਤੇ ਇਹ ਉਹਨਾਂ 'ਚ ਇਨਵੋਲਵ ਸੀ। ਤਿੰਨ ਬੰਦੇ ਸਾਨੂੰ ਆਇਡੈਂਟੀਫਾਈਡ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਅੱਜ ਦੋ ਬੰਦੇ ਜਿਹੜੇ ਅਰੈਸਟ ਕਰ ਲਏ ਗਏ ਹਨ।
ਸਰ, ਕੀ ਇਹਨਾਂ ਦਾ ਕੋਈ ਇਤਿਹਾਸ ਸੀਗਾ, ਹਿਸਟਰੀ ਸੀਗੀ? ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਪਹਿਲਾਂ ਵੀ ਗੋਲੀਆਂ ਬਾਲੀਆਂ ਚਲਾਉਂਦੇ ਰਹੇ ਨੇ, ਜਿਵੇਂ ਕਿ ਇੱਕ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਇਹਨਾਂ ਨੇ ਕੀਤਾ ਸੀ।
ਹਾਂਜੀ, ਇਹ 'ਚ ਜਿਹੜੇ ਇਹ ਦੋ ਬੰਦੇ ਆ, ਦੂਜੇ ਦਾ ਤਾਂ ਹਜੇ ਅਸੀਂ ਟਰੈਕ ਰਿਕਾਰਡ ਪਤਾ ਕਰ ਰਹੇ ਹਾਂ। ਤਾਂ ਇੱਕ ਜਿਹੜਾ ਬ੍ਰਿਜਪਾਲ ਨਾਮ ਦਾ ਵਿਅਕਤੀ ਹੈ, ਉਹ ਤੇ ਕਰੀਬ 7 ਤੋਂ 8 FIR preliminary ਸਾਨੂੰ ਪਤਾ ਲੱਗੀਆਂ ਨੇ। ਇਹਨਾਂ ਦੇ ਵਿੱਚੋਂ ਦੋ 307 ਦੀਆਂ ਵੀ FIRs ਹੈ ਤੇ ਇਹ ਬੜੇ ਮਤਲਬ ਪੁਰਾਣੇ ਹੀ ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹਨ।
ਸਰ, ਪਿਛਲੇ ਕਈ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਆਪਣੇ ਪੰਜਾਬ 'ਚ ਹੀ ਐਨਕਾਊਂਟਰ ਚੱਲ ਰਹੇ ਨੇ, ਪੁਲਿਸ ਬਹੁਤ ਐਕਸ਼ਨ 'ਚ ਹੈ। ਤੁਸੀਂ ਕੁਝ ਮੈਸੇਜ ਵੀ ਦੇ ਰਹੇ ਸੀਗੇ ਹੱਲੇ ਲੋਕਾਂ ਲਈ, ਮੈਸੇਜ ਕੀ ਹੈ?
ਨਹੀਂ, ਦੇਖੋ ਜੀ, ਮਾਨਯੋਗ DGP ਸਾਹਿਬ ਤੇ ਮਾਨਯੋਗ CM ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਕਿਸੇ ਟਾਈਪ ਦੇ ਜਿਹੜੀ ਇਹੀ ਜੀ ਐਕਸਟੋਰਸ਼ਨ ਕਾਲ ਵਾਲੇ ਜਿਹੜੇ ਬੰਦੇ ਹੈ ਜਾਂ ਫਿਰ ਜਿਹੜੇ ਗੈਂਗਸਟਰਵਾਦ ਵਾਲੇ ਜਾਂ ਕ੍ਰਿਮੀਨਲ ਬੰਦੇ ਜਿਹੜੇ ਇਨਵੋਲਵ ਨੇ ਇਹਦੇ ਵਿੱਚ, ਤਾਂ ਉਹਨਾਂ ਨੂੰ ਸਖਤੀ ਨਾਲ ਡੀਲ ਕੀਤਾ ਜਾਵੇ ਤੇ ਜੇ ਹੁਣ ਕੋਈ ਬੰਦਾ ਪੁਲਿਸ ਤੇ ਆ ਕੇ ਗੋਲੀਆਂ ਚਲਾਏਗਾ ਤਾਂ ਉਹਦਾ ਜਵਾਬ ਜਿਹੜਾ ਹੈਗਾ ਇਮੀਡੀਏਟਲੀ ਉਸੇ ਤਰੀਕੇ ਨਾਲ ਦਿੱਤਾ ਜਾਏਗਾ।
SSP ਸਾਹਿਬ, ਸਭ ਤੋਂ ਪਹਿਲਾਂ ਇੱਕ ਛੋਟਾ ਸਵਾਲ ਹੈ, ਪ੍ਰਾਇਮਰੀ ਇਨਵੈਸਟੀਗੇਸ਼ਨ ਕੀ ਕੋਈ ਚੀਜ਼ਾਂ ਨਿਕਲ ਕੇ ਆਉਣੀਆਂ, ਕਿਉਂਕਿ ਲੱਕੀ ਪਟਿਆਲ ਦਾ ਨਾਂ ਸਾਹਮਣੇ ਆ ਰਿਹਾ ਹੈ, ਬਾਹਰਲੇ ਲਿੰਕਸ ਦਾ ਨਾਂ ਸਾਹਮਣੇ ਆ ਰਿਹਾ ਹੈ ਕਿ ਬਾਹਰੋਂ ਆਪਰੇਟ ਹੁੰਦੇ ਸੀਗੇ, ਇਹ ਸਿਰਫ ਪਿਆਦੇ ਸੀਗੇ?
ਇਹ 'ਚ ਜੀ ਮੁੱਖ ਜਿਹੜਾ ਬਾਹਰ ਬੰਦਾ ਬੈਠਾ ਹੈ, ਇੱਕ ਪ੍ਰਿੰਸ ਰਾਣਾ ਚੌਹਾਨ ਦਾ ਨਾਮ ਦਾ ਬੰਦਾ ਬੈਠਾ ਹੈ, ਜਿਹੜਾ ਐਕਸਟੋਰਸ਼ਨ ਕਾਲਸ ਕਰਦਾ ਹੈ। ਉਹ ਅੱਗੇ ਕਿਸੇ ਟਾਈਮ ਤੇ ਲੱਖੇ ਪਟਿਆਲ ਨਾਲ ਜੁੜਿਆ ਰਿਹਾ ਹੈ, ਤਾਂ ਅੱਗੇ ਅੱਗੇ ਐਫੀਲੀਏਸ਼ਨ ਹੈਗੀ ਹੈ ਇਸ ਚੀਜ਼ ਦੀ। ਤਾਂ ਉਹ ਬੰਦਾ ਜਿਹੜਾ ਬਾਹਰ ਬੈਠਾ ਥ੍ਰੈਟ ਕਾਲ ਕਰਦਾ ਹੈ ਤੇ ਇੱਥੋਂ ਜਿਹੜੇ ਆ ਇਹ ਇਸ ਟਾਈਪ ਦੇ ਕੁਝ ਲੋਕ ਹੈਗੇ ਆ ਜਿਹੜੇ ਥ੍ਰੈਟ ਕਾਲ ਦੇ ਉਹਨੂੰ ਫਾਇਰਿੰਗ ਕਰਦੇ ਹਨ ਬਾਹਰ ਜਾ ਕੇ, ਜਾਂ ਫਿਰ ਉੱਥੇ ਉਹਨੂੰ ਬਾਹਰ ਜਾ ਕੇ ਉੱਥੇ ਥ੍ਰੈਟ ਲੈਟਰ ਸਿੱਟਦੇ ਹਨ, ਤੇ ਇਹ ਉਹਨਾਂ 'ਚ ਇਨਵੋਲਵ ਸੀ। ਤਿੰਨ ਬੰਦੇ ਸਾਨੂੰ ਆਇਡੈਂਟੀਫਾਈਡ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਅੱਜ ਦੋ ਬੰਦੇ ਜਿਹੜੇ ਅਰੈਸਟ ਕਰ ਲਏ ਗਏ ਹਨ।
ਸਰ, ਕੀ ਇਹਨਾਂ ਦਾ ਕੋਈ ਇਤਿਹਾਸ ਸੀਗਾ, ਹਿਸਟਰੀ ਸੀਗੀ? ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਪਹਿਲਾਂ ਵੀ ਗੋਲੀਆਂ ਬਾਲੀਆਂ ਚਲਾਉਂਦੇ ਰਹੇ ਨੇ, ਜਿਵੇਂ ਕਿ ਇੱਕ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਇਹਨਾਂ ਨੇ ਕੀਤਾ ਸੀ।
ਹਾਂਜੀ, ਇਹ 'ਚ ਜਿਹੜੇ ਇਹ ਦੋ ਬੰਦੇ ਆ, ਦੂਜੇ ਦਾ ਤਾਂ ਹਜੇ ਅਸੀਂ ਟਰੈਕ ਰਿਕਾਰਡ ਪਤਾ ਕਰ ਰਹੇ ਹਾਂ। ਤਾਂ ਇੱਕ ਜਿਹੜਾ ਬ੍ਰਿਜਪਾਲ ਨਾਮ ਦਾ ਵਿਅਕਤੀ ਹੈ, ਉਹ ਤੇ ਕਰੀਬ 7 ਤੋਂ 8 FIR preliminary ਸਾਨੂੰ ਪਤਾ ਲੱਗੀਆਂ ਨੇ। ਇਹਨਾਂ ਦੇ ਵਿੱਚੋਂ ਦੋ 307 ਦੀਆਂ ਵੀ FIRs ਹੈ ਤੇ ਇਹ ਬੜੇ ਮਤਲਬ ਪੁਰਾਣੇ ਹੀ ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹਨ।
ਸਰ, ਪਿਛਲੇ ਕਈ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਆਪਣੇ ਪੰਜਾਬ 'ਚ ਹੀ ਐਨਕਾਊਂਟਰ ਚੱਲ ਰਹੇ ਨੇ, ਪੁਲਿਸ ਬਹੁਤ ਐਕਸ਼ਨ 'ਚ ਹੈ। ਤੁਸੀਂ ਕੁਝ ਮੈਸੇਜ ਵੀ ਦੇ ਰਹੇ ਸੀਗੇ ਹੱਲੇ ਲੋਕਾਂ ਲਈ, ਮੈਸੇਜ ਕੀ ਹੈ?
ਨਹੀਂ, ਦੇਖੋ ਜੀ, ਮਾਨਯੋਗ DGP ਸਾਹਿਬ ਤੇ ਮਾਨਯੋਗ CM ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਕਿਸੇ ਟਾਈਪ ਦੇ ਜਿਹੜੀ ਇਹੀ ਜੀ ਐਕਸਟੋਰਸ਼ਨ ਕਾਲ ਵਾਲੇ ਜਿਹੜੇ ਬੰਦੇ ਹੈ ਜਾਂ ਫਿਰ ਜਿਹੜੇ ਗੈਂਗਸਟਰਵਾਦ ਵਾਲੇ ਜਾਂ ਕ੍ਰਿਮੀਨਲ ਬੰਦੇ ਜਿਹੜੇ ਇਨਵੋਲਵ ਨੇ ਇਹਦੇ ਵਿੱਚ, ਤਾਂ ਉਹਨਾਂ ਨੂੰ ਸਖਤੀ ਨਾਲ ਡੀਲ ਕੀਤਾ ਜਾਵੇ ਤੇ ਜੇ ਹੁਣ ਕੋਈ ਬੰਦਾ ਪੁਲਿਸ ਤੇ ਆ ਕੇ ਗੋਲੀਆਂ ਚਲਾਏਗਾ ਤਾਂ ਉਹਦਾ ਜਵਾਬ ਜਿਹੜਾ ਹੈਗਾ ਇਮੀਡੀਏਟਲੀ ਉਸੇ ਤਰੀਕੇ ਨਾਲ ਦਿੱਤਾ ਜਾਏਗਾ।
SSP ਸਾਹਿਬ, ਸਭ ਤੋਂ ਪਹਿਲਾਂ ਇੱਕ ਛੋਟਾ ਸਵਾਲ ਹੈ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਕੋਈ ਚੀਜ਼ਾਂ ਨਿਕਲ ਕੇ ਆਉਣੀਆਂ, ਕਿਉਂਕਿ ਲੱਕੀ ਪਟਿਆਲ ਦਾ ਨਾਂ ਸਾਹਮਣੇ ਆ ਰਿਹਾ ਹੈ, ਬਾਹਰਲੇ ਲਿੰਕਸ ਦਾ ਨਾਂ ਸਾਹਮਣੇ ਆ ਰਿਹਾ ਹੈ ਕਿ ਬਾਹਰੋਂ ਆਪਰੇਟ ਹੁੰਦੇ ਸੀਗੇ, ਇਹ ਸਿਰਫ ਪਿਆਦੇ ਸੀਗੇ?
ਇਹ 'ਚ ਜੀ ਮੁੱਖ ਜਿਹੜਾ ਬਾਹਰ ਬੰਦਾ ਬੈਠਾ ਹੈ, ਇੱਕ ਪ੍ਰਿੰਸ ਰਾਣਾ ਚੌਹਾਨ ਦਾ ਨਾਮ ਦਾ ਬੰਦਾ ਬੈਠਾ ਹੈ, ਜਿਹੜਾ ਐਕਸਟੋਰਸ਼ਨ ਕਾਲਸ ਕਰਦਾ ਹੈ, ਉਹ ਅੱਗੇ ਕਿਸੇ ਟਾਈਮ ਤੇ ਲੱਖੇ ਪਟਿਆਲ ਨਾਲ ਜੁੜਿਆ ਰਿਹਾ ਹੈ, ਤਾਂ ਅੱਗੇ ਅੱਗੇ ਐਫੀਲੀਏਸ਼ਨ ਹੈਗੀ ਹੈ ਇਸ ਚੀਜ਼ ਦੀ। ਤਾਂ ਉਹ ਬੰਦਾ ਜਿਹੜਾ ਬਾਹਰ ਬੈਠਾ ਥ੍ਰੈਟ ਕਾਲ ਕਰਦਾ ਹੈ ਤੇ ਇੱਥੋਂ ਜਿਹੜੇ ਆ ਇਹ ਇਸ ਟਾਈਪ ਦੇ ਕੁਝ ਲੋਕ ਹੈਗੇ ਆ ਜਿਹੜੇ ਥ੍ਰੈਟ ਕਾਲ ਦੇ ਉਹਨੂੰ ਫਾਇਰਿੰਗ ਕਰਦੇ ਹਨ ਬਾਹਰ ਜਾ ਕੇ, ਜਾਂ ਫਿਰ ਉੱਥੇ ਉਹਨੂੰ ਬਾਹਰ ਜਾ ਕੇ ਉੱਥੇ ਥ੍ਰੈਟ ਲੈਟਰ ਸਿੱਟਦੇ ਹਨ, ਤੇ ਇਹ ਉਹਨਾਂ 'ਚ ਇਨਵੋਲਵ ਸੀ। ਤਿੰਨ ਬੰਦੇ ਸਾਨੂੰ ਆਇਡੈਂਟੀਫਾਈਡ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਅੱਜ ਦੋ ਬੰਦੇ ਜਿਹੜੇ ਅਰੈਸਟ ਕਰ ਲਏ ਗਏ ਹਨ।
ਸਰ, ਕੀ ਇਹਨਾਂ ਦਾ ਕੋਈ ਇਤਿਹਾਸ ਸੀਗਾ, ਹਿਸਟਰੀ ਸੀਗੀ? ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਪਹਿਲਾਂ ਵੀ ਗੋਲੀਆਂ ਬਾਲੀਆਂ ਚਲਾਉਂਦੇ ਰਹੇ ਨੇ, ਜਿਵੇਂ ਕਿ ਇੱਕ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਇਹਨਾਂ ਨੇ ਕੀਤਾ ਸੀਗਾ।
ਹਾਂਜੀ, ਇਹ 'ਚ ਜਿਹੜੇ ਇਹ ਦੋ ਬੰਦੇ ਆ, ਦੂਜੇ ਦਾ ਤਾਂ ਹਜੇ ਅਸੀਂ ਟਰੈਕ ਰਿਕਾਰਡ ਪਤਾ ਕਰ ਰਹੇ ਹਾਂ। ਤਾਂ ਇੱਕ ਜਿਹੜਾ ਬ੍ਰਿਜਪਾਲ ਨਾਮ ਦਾ ਵਿਅਕਤੀ ਹੈ, ਉਹ ਤੇ ਕਰੀਬ 7 ਤੋਂ 8 FIR preliminary ਸਾਨੂੰ ਪਤਾ ਲੱਗੀਆਂ ਨੇ। ਇਹਨਾਂ ਦੇ ਵਿੱਚੋਂ ਦੋ 307 ਦੀਆਂ ਵੀ FIRs ਹੈ ਤੇ ਇਹ ਬੜੇ ਮਤਲਬ ਪੁਰਾਣੇ ਹੀ ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹਨ।
ਸਰ, ਪਿਛਲੇ ਕਈ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਆਪਣੇ ਪੰਜਾਬ 'ਚ ਹੀ ਐਨਕਾਊਂਟਰ ਚੱਲ ਰਹੇ ਨੇ, ਪੁਲਿਸ ਬਹੁਤ ਐਕਸ਼ਨ 'ਚ ਹੈ। ਤੁਸੀਂ ਕੁਝ ਮੈਸੇਜ ਵੀ ਦੇ ਰਹੇ ਸੀਗੇ ਹੱਲੇ ਲੋਕਾਂ ਲਈ, ਮੈਸੇਜ ਕੀ ਹੈ?
ਨਹੀਂ, ਦੇਖੋ ਜੀ, ਮਾਨਯੋਗ DGP ਸਾਹਿਬ ਤੇ ਮਾਨਯੋਗ CM ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਕਿਸੇ ਟਾਈਪ ਦੇ ਜਿਹੜੀ ਇਹੀ ਜੀ ਐਕਸਟੋਰਸ਼ਨ ਕਾਲ ਵਾਲੇ ਜਿਹੜੇ ਬੰਦੇ ਹੈ ਜਾਂ ਫਿਰ ਜਿਹੜੇ ਗੈਂਗਸਟਰਵਾਦ ਵਾਲੇ ਜਾਂ ਕ੍ਰਿਮੀਨਲ ਬੰਦੇ ਜਿਹੜੇ ਇਨਵੋਲਵ ਨੇ ਇਹਦੇ ਵਿੱਚ, ਤਾਂ ਉਹਨਾਂ ਨੂੰ ਸਖਤੀ ਨਾਲ ਡੀਲ ਕੀਤਾ ਜਾਵੇ ਤੇ ਜੇ ਹੁਣ ਕੋਈ ਬੰਦਾ ਪੁਲਿਸ ਤੇ ਆ ਕੇ ਗੋਲੀਆਂ ਚਲਾਏਗਾ ਤਾਂ ਉਹਦਾ ਜਵਾਬ ਜਿਹੜਾ ਹੈਗਾ ਇਮੀਡੀਏਟਲੀ ਉਸੇ ਤਰੀਕੇ ਨਾਲ ਦਿੱਤਾ ਜਾਏਗਾ।